ਕਾਲੇ ਕੱਛੇ ਵਾਲਿਆਂ ਦਾ ਖੌਫ ਪਿੰਡਾਂ ਵਿੱਚ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਕਾਰਨ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਵਿੱਚ ਠੀਕਰੀ ਪਹਿਰੇ ਲਗਾਏ ਜਾ ਰਹੇ ਨੇ। ਪਿੰਡ ਝਾਂਪੁਰ ਦੇ ਨੌਜਵਾਨਾਂ ਨੇ ਸ਼ਨੀਵਾਰ ਰਾਤ ਨੂੰ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਫੜਿਆ ਅਤੇ ਫਿਰ ਉਸ ਦੀ ਜੰਮ ਕੇ ਕੁੱਟਮਾਰ ਵੀ ਕੀਤੀ। ਇਹ ਵਿਅਕਤੀ ਹਸਪਤਾਲ ਵਿੱਚ ਜੇਰੇ ਇਲਾਜ ਹੈ ਅਤੇ police ਮਾਮਲੇ ਦੀ ਪੜਤਾਲ ਵਿੱਚ ਜੁਟ ਗਈ ਹੈ। ਮੋਹਾਲੀ ਦੇ ਪਿੰਡ ਝਾਂਪੁਰ ਵਿੱਚ ਸ਼ਨੀਵਾਰ ਰਾਤ ਨੂੰ ਉਸ ਵੇਲੇ ਰੌਲਾ ਪੈ ਗਿਆ ਜਦੋਂ ਪਿੰਡ ਵਿੱਚੋਂ ਇੱਕ ਵਿਅਕਤੀ ਨੂੰ ਫੜ ਲਿਆ ਗਿਆ। ਪਿਛਲੇ ਕੁਝ ਸਮੇਂ ਤੋਂ ਕਾਲੇ ਕੱਛੇ ਵਾਲਿਆਂ ਦੀ ਦਹਿਸ਼ਤ ਕਾਰਨ ਪਿੰਡ ਵਿੱਚ ਠੀਕਰੀ ਪਹਿਰੇ ਦਿੱਤੇ ਜਾ ਰਹੇ ਸਨ। ਇਸੇ ਦੌਰਾਨ ਪਿੰਡ ਵਾਸੀਆਂ ਨੂੰ 4-5 ਜਣਿਆਂ ਦੀ ਭਿਣਕ ਪੈ ਗਈ। ਸ਼ੱਕੀ ਵਿਅਕਤੀ ਦਾ ਪਿੱਛਾ ਕਰਨ ਤੇ ਪਿੰਡ ਵਾਸੀਆਂ ਨੇ ਦੇਖਿਆ ਕਿ ਇੱਕ ਸਕਾਰਪੀਓ ਗੱਡੀ ਵਿੱਚੋਂ ਇੱਕ ਵਿਅਕਤੀ ਨੂੰ ਖੇਤਾਂ ਵਿੱਚ ਲਾਹ ਕੇ ਸਕਾਰਪੀਓ ਗੱਡੀ ਉੱਥੋਂ ਚਲੀ ਗਈ।
ਤੇ ਰਾਤੀ ਆਏ 2 ਵਜੇ ਜੀ।
ਅੱਛਾ।
1 ਵਜੇ ਤਾਂ ਨਿਕਲ ਗਏ, ਜਾਣ ਦਿੱਤੇ। ਪਹਿਲੇ ਤਾਂ ਰੋਕੇ ਸੀਗੇ ਨਾ, ਉੱਥੇ ਬੰਦੇ ਸੀਗੇ ਆਪਣੇ ਪਿੰਡ ਦੇ ਮੁੰਡੇ, ਉਹਨਾਂ ਰੋਕੇ ਵੀ ਹਾਂ ਦੱਸੋ। ਉਹ ਕਹਿ ਰਹੇ ਮੈਂ ਅੱਗੇ ਜਾ ਰਿਹਾ ਮੁੱਲਾਂਪੁਰ, ਕਹਿੰਦੇ ਜਾ। ਫਿਰ ਵਾਪਸੀ ਤੇ ਆਇਆ ਨਾ ਜਦੋਂ, ਉਦੋਂ ਫੜ ਲਿਆ। ਉਦੋਂ ਉਹਨੂੰ ਪੁੱਛਿਆ ਵੀ ਹਾਂ ਵੀ ਕਿਆ ਕਰਨਾ ਹੈ? ਉਹ ਕਹਿ ਰਹੇ ਤੈਨੂੰ ਦੱਸ ਕੇ ਲੈਣਾ। ਉਦੋਂ ਫੜਿਆ ਫਿਰ ਉਹ।
ਤੇ ਕੀ ਲੱਗਦਾ ਸੀ, ਕੌਣ ਸੀਗਾ ਉਹ?
ਪਤਾ ਨਹੀਂ, ਭਾਸ਼ਾ ਸਮਝ ਨਹੀਂ ਆਈ ਉਹਦੀ ਕੌਣ ਸੀਗਾ। ਬਾਕੀ ਹੁਣ police ਦੇ ਹਵਾਲੇ ਕਰਤੇ, ਬਲੌਂਗੀ police ਦੇ।
ਕਾਲੇ ਕੱਛੇ ਵਾਲਿਆਂ ਦੀ ਦਹਿਸ਼ਤ ਤੋਂ ਤੰਗ ਆਏ ਲੋਕਾਂ ਨੇ ਇਸ ਵਿਅਕਤੀ ਨੂੰ ਖੇਤਾਂ ਵਿੱਚੋਂ ਹੀ ਕਾਬੂ ਕਰ ਲਿਆ ਅਤੇ ਚੰਗੀ ਤਰ੍ਹਾਂ ਉਸ ਦੇ ਨਾਲ ਕੁੱਟਮਾਰ ਕੀਤੀ। ਪਿੰਡ ਵਾਸੀਆਂ ਮੁਤਾਬਕ ਫੜਿਆ ਗਿਆ ਬੰਦਾ ਰੋਡਾ ਹੈ ਅਤੇ ਜਿਹੜੇ ਵਿਅਕਤੀ ਗੱਡੀ ਵਿੱਚੋਂ ਉਸ ਨੂੰ ਲਾਹ ਕੇ ਗਏ ਨੇ ਉਹ ਵੀ ਰੋਡੇ ਸਨ, ਜਿਸ ਕਾਰਨ ਉਹਨਾਂ ਨੂੰ ਇਹ ਸ਼ੱਕ ਪੈ ਗਿਆ ਅਤੇ ਉਹਨਾਂ ਨੇ ਇਸ ਵਿਅਕਤੀ ਨੂੰ ਕਾਬੂ ਕੀਤਾ। ਪਿੰਡ ਵਾਸੀਆਂ ਨੇ ਫੜੇ ਗਏ ਬੰਦੇ ਦੀ ਤਸੱਲੀ ਕਰਾਉਣ ਤੋਂ ਬਾਅਦ ਉਸ ਨੂੰ police ਦੇ ਹਵਾਲੇ ਕਰ ਦਿੱਤਾ।
ਉਹ ਹੁਲੀਆ ਜੀ ਬਿਲਕੁਲ ਸਿਰ ਤੋਂ ਕਲੀਨ ਸ਼ੇਪ ਸੀ, ਬਿਲਕੁਲ ਜਮਾਂ, ਪਰ ਸਿਰ ਤੋਂ ਗੰਜਾ ਹੀ ਸੀ ਉਹ।
ਗੰਜਾ ਦਾ।
ਪਹਿਲਾਂ ਵੀ ਉੱਦਾਂ ਦਾ ਇੱਕ ਬੰਦਾ ਫੜਿਆ ਸੀ ਉੱਧਰ ਅੱਗੇ ਬਲੋਲ?
ਹਾਂਜੀ, ਆਹ ਸੁਣਿਆ ਕਹਿੰਦੇ ਵੀ ਉੱਧਰ ਵੀ ਇੱਕ ਬੰਦਾ ਫੜਿਆ ਸੀ। ਇੱਧਰ ਰੌਲਾ ਪੈਂਦਾ, ਇਹ ਤਾਂ ਕਈ ਦਿਨਾਂ ਦਾ ਰੌਲਾ ਪਿੰਡਾਂ 'ਚ ਪੈ ਰਿਹਾ ਸੀ, ਕਿਉਂਕਿ ਹੁਣ ਜਦੋਂ ਬੰਦਾ ਉੱਪਰ ਰਾਤ ਨੂੰ 2 ਵਜੇ ਇੱਧਰ ਕਿਤੇ ਕ੍ਰੋਸ ਕਰਦਾ, ਕਿਸੇ ਬੰਦੇ ਨੇ ਦੇਖ ਲਿਆ ਤਾਂ ਉਹਨੂੰ ਪੁੱਛਣਾ ਤਾਂ ਪੈਣਾ ਵੀ ਤੂੰ ਕੌਣ ਹੈ। ਤਾਂ ਉਹਨੇ ਕੀ ਕਰਿਆ, ਬਾਕੀ ਉਹਦੇ ਨਾਲ ਤੋਂ ਭੱਜ ਗਏ, ਇਹ ਇੱਕ ਫੜ ਲਿਆ, ਉਹਦਾ ਦਾਤਰ ਜਾਂ ਵੀ ਜਿਹੜਾ ਉਹਦੇ ਕੋਲ ਬੜਾ ਸਾਰਾ ਦਾਤਰ ਸੀ, ਉਹ ਵੀ ਸਵੇਰੇ police ਵਾਲੇ ਚੱਕ ਕੇ ਲੈ ਗਏ ਆ ਫਿਰ ਉਹਦੇ ਤੋਂ।
ਉਧਰ police ਦਾ ਕਹਿਣਾ ਹੈ ਕਿ ਫੜਿਆ ਗਿਆ ਬੰਦਾ ਕੋਈ ਦੱਖਣੀ ਭਾਸ਼ਾ ਬੋਲ ਰਿਹਾ ਹੈ ਅਤੇ ਉਸ ਦੀ ਹਾਲਤ ਵੀ ਠੀਕ ਨਹੀਂ ਹੈ। ਇਸ ਲਈ ਦੋਸ਼ੀ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਕੇ ਖਰੜ ਦੇ ਹਸਪਤਾਲ ਵਿੱਚ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ।
ਚਰੀ ਵੱਢਦੀ ਦੀ ਕੁੜੀ ਮੇਰੀ, ਲਾਗ ਪੜੋਸੀਆਂ ਦੀ ਕੁੜੀ ਆ ਗਈ। ਕੁੜੀ ਦੇ ਮੂਹਰੇ ਬੈਠਾ ਤਾ ਚਰੀ ਦੇ ਵਿੱਚ ਉਹ। ਉਹ ਕੁੜੀ ਨੇ ਦੇਖਿਆ, ਫਿਰ ਕਹਿੰਦੀ ਰੋਡੇ, ਕਹਿੰਦੀ ਉਹ ਬੰਦਾ ਬੈਠਾ ਤੇਰੇ ਮੂਹਰੇ। ਉਹ ਦਾਤੀ ਛੱਡ ਕੇ ਦੌੜ ਗਈ ਘਰਾਂ ਨੂੰ। ਐਨੇ ਨੂੰ ਗਾਹਾਂ ਲੰਘ ਗਿਆ ਚਰੀਆਂ ਵਿੱਚ।
ਤੇ ਉਹ ਬੰਦੇ ਦਾ ਹੁਲੀਆ ਕਿੱਦਾਂ ਦਾ ਸੀਗਾ?
ਫਿਰ ਉਹ ਸਿਰ ਤੇ ਗੰਜਾ ਦਾ ਮਸ਼ੀਨ ਫਸਾਈ ਵੀ ਤੀ, ਬਾਲ ਨਹੀਂ ਤੇ ਸਿਰ ਪਰ ਜਮਾਂ ਹੀ।
ਕਾਬਲੇ ਗੌਰ ਹੈ ਕਿ ਪੂਰੇ Punjab ਵਿੱਚ ਇਸ ਵੇਲੇ ਕਾਲੇ ਕੱਛੇ ਵਾਲਿਆਂ ਦੇ ਕਹਿਰ ਕਾਰਨ ਆਮ ਲੋਕ ਪਰੇਸ਼ਾਨ ਨੇ ਅਤੇ ਪਿੰਡਾਂ ਵਿੱਚ ਠੀਕਰੀ ਪਹਿਰੇ ਦਿੱਤੇ ਜਾ ਰਹੇ ਨੇ। ਅਜਿਹੇ ਹਾਲਾਤ ਵਿੱਚ ਕਿਸੇ ਬੰਦੇ ਦਾ ਰਾਤ ਦੇ ਵੇਲੇ ਸ਼ੱਕੀ ਹਾਲਤਾਂ ਵਿੱਚ ਕਾਬੂ ਹੋਣਾ police ਦੀ ਕਾਰਗੁਜ਼ਾਰੀ ਤੇ ਕਈ ਸਵਾਲ ਖੜ੍ਹੇ ਕਰਦਾ ਹੈ। ਮੋਹਾਲੀ ਤੋਂ ਕੈਮਰਾਮੈਨ ਮੁਕੇਸ਼ ਪਾਂਡੇ ਅਤੇ ਪੱਤਰਕਾਰ ਮੁਨੀਸ਼ ਨਾਗਰ ਦੇ ਨਾਲ Supreet Singh Kahlon, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ।
ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।